ਪੰਜਾਬੀ ਨਹੀਂ ਕਦੀ ਬਾਥਰੂਮ ਦਾ ਉਦਘਾਟਨ ਕਰਦਾ, ਮੈਨੂੰ ਇੰਨਾ ਜ਼ਰੂਰ ਪਤਾ ਹੈਗਾ। ਸਾਡਾ ਤਾਂ ਪੰਚ ਵੀ ਨਹੀਂ ਕਰਦਾ। ਤੇ ਬਦਲਾਅ ਵਾਲੀ ਪਾਰਟੀ ਨੇ ਜਿਹੜੇ ਬਦਲਾਅ ਕੀਤੇ ਆ, ਉਹ ਬਦਲਾਅ ਸੋਸ਼ਲ ਮੀਡੀਆ ਤੇ ਤੇ ਮੀਡੀਆ ਤੇ ਤਾਂ ਜ਼ਰੂਰ ਦਿਖਦੇ ਆ, ਪਰ ਗਰਾਊਂਡ ਲੈਵਲ ਤੇ ਉਹ ਕਿਤੇ ਦਿਖਦੇ ਨਹੀਂ ਹੈ।
ਹੂੰ। ਉਹ ਤਾਂ ਆਪਣੇ ਵੱਲੋਂ ਦਾਅਵੇ ਇਹੀ ਕਰਦੇ ਆ ਕਿ ਜਿੰਨਾ ਕੰਮ ਅਸੀਂ 3 ਸਾਲਾਂ 'ਚ ਕਰਤਾ, ਪਿਛਲੇ 70 ਸਾਲਾਂ 'ਚ ਨਹੀਂ ਹੋਇਆ।
ਇਹਨਾਂ ਨੂੰ ਇਹ ਭੁਲੇਖਾ, ਇਹਨਾਂ ਨੂੰ ਐਂ ਲੱਗਦਾ ਵੀ 2022 ਤੋਂ ਪਹਿਲਾਂ ਸ਼ਾਇਦ ਪੰਜਾਬ ਹੀ ਹੈ ਨਹੀਂ ਸੀਗਾ।
ਹੂੰ।
ਜਿੱਦਾਂ ਮੋਦੀ ਹੋਣਾਂ ਨੂੰ ਇਹ ਭੁਲੇਖਾ ਵੀ 2014 ਤੋਂ ਪਹਿਲਾਂ ਸ਼ਾਇਦ ਇੰਡੀਆ ਹੀ ਹੈ ਨਹੀਂ ਸੀਗਾ। ਇਹ ਦਿੱਲੀ ਵੀ ਕਹਿੰਦੇ ਹੁੰਦੇ ਸੀ ਵੀ ਜੇ ਸਾਡੇ ਕੰਮ ਕੀਤਾ ਤੇ ਸਾਨੂੰ ਵੋਟ ਪਾਇਓ, ਨਹੀਂ ਤਾਂ ਨਾ ਪਾਇਓ।
ਹੂੰ।
ਤੇ ਉੱਥੋਂ ਹੁਣ ਸਾਰੇ ਬਰੰਗ ਲਿਫਾਫੇ ਆ ਕੇ ਸਾਰੇ ਪੰਜਾਬ ਆ ਗਏ। ਜਿੰਨੇ ਪੁਲਿਸ ਅਫਸਰ ਸਸਪੈਂਡ ਕੀਤੇ ਸਾਰੇ ਪੰਜਾਬੀ ਤੇ ਸਾਰੇ ਸਿੱਖ ਆ। ਅਰੋੜਾ ਜੀ ਹੈਗੇ ਆ।
ਹਾਂਜੀ।
ਹੁਣ ਜਿਹੜੇ ਜਿੰਨੀਆਂ ਹੋਰਡਿੰਗ ਲੱਗੀਆਂ ਅਰੋੜਾ ਜੀ ਦੀ ਫੋਟੋ ਹੀ ਹੈ ਨਹੀਂ। ਇਹਦਾ ਮਤਲਬ ਇਹ ਹੋਇਆ ਵੀ ਇਹਨਾਂ ਲਈ MLA ਹੈ ਨਹੀਂਗਾ, ਇਹ ਤਾਂ ਇੱਕ ਨਗ ਪੂਰਾ ਕਰਦੇ ਆ।
ਭਾਰਤ ਭੂਸ਼ਣ ਆਸ਼ੂ ਨੂੰ ਲੈ ਕੇ ਮੁੱਖ ਮੰਤਰੀ ਜਿਵੇਂ ਬਿਆਨ ਦਿੰਦੇ ਨੇ ਕਿ ਬਦਤਮੀਜ਼ੀ ਕਰਦੇ ਨੇ ਜਾਂ ਗੁੰਡਾਗਰਦੀ ਕਰਦੇ ਆ, ਇਸ ਤਰ੍ਹਾਂ ਦੇ ਇਲਜ਼ਾਮ ਆਸ਼ੂ ਤੇ ਲਾ ਰਹੇ ਨੇ। congress ਪਾਰਟੀ ਤੇ ਇੱਕ ਇਹ ਵੀ ਇਲਜ਼ਾਮ ਲੱਗਦਾ ਕਿ ਆਪਣੇ ਹੀ ਆਪਣੇ ਨੂੰ ਹਰਾਉਂਦੇ ਆ।
ਦੇਖੋ, ਅੱਜ ਦੀ ਤਰੀਕ 'ਚ ਨਾ ਮੈਂ ਕਹਾਂ ਵੀ ਮੇਰੇ ਕਹੇ ਕੋਈ 10,000 ਵੋਟ ਉਹਨਾਂ ਪਰਾਂ ਹੋ ਜੂ, ਇੱਦਾਂ ਦਾ ਕੁਛ ਨਹੀਂ। ਇੱਕ ਵਾਰੀ ਝੂਠ ਬੋਲ ਕੇ 100 ਵਾਰੀ ਕਹਿ ਦੇਣਾ ਵੀ ਇਹ ਸੱਚ ਆ, ਸੱਚ ਆ, ਸੱਚ ਆ, ਉਹ ਸੱਚ ਮਨਾਉਣ ਦੀ ਕੋਸ਼ਿਸ਼ ਕਰਦੇ। ਪਰ ਪੰਜਾਬੀ ਇਮੋਸ਼ਨਲ ਹੈਗੇ ਆ, ਪਰ ਪੰਜਾਬੀ ਇੰਨੇ ਕਮਲੇ ਨਹੀਂ ਹੈ।
ਨਹੀਂ ਤੁਹਾਨੂੰ ਲੱਗਦਾ ਕਿ congress ਪਾਰਟੀ ਤੋਂ ਵੀ ਮਾੜੀ ਸਰਕਾਰ ਹੈ?
ਇਹ congress ਪਾਰਟੀ ਇਹਨਾਂ ਨਾਲੋਂ ਤਾਂ ਬਹੁਤ ਜ਼ਿਆਦਾ ਚੰਗੀ ਸੀ ਨਾ। ਮੈਂ ਤਾਂ ਕਹਿੰਦਾ ਇਹਨਾਂ ਨੇ ਉਹ ਕੰਮ ਕੀਤੇ ਜਿਹੜੇ 17 ਸਾਲਾਂ 'ਚ ਹੋਏ ਨਹੀਂ ਸੀਗੇ।
ਹੂੰ।
ਕਦੀ ਇੰਨਾ ਗੁੰਡਾਇਜ਼ਮ ਨਹੀਂ ਹੋਇਆ ਸੀਗਾ। 27 ਤਾਂ ਦੂਰ ਦੀ ਗੱਲ ਹੈ, ਇਹਨਾਂ ਦੇ MLA ਤਾਂ ਹੁਣ ਨਹੀਂ ਮਾਲਵੇ 'ਚ ਪਿੰਡਾਂ 'ਚ ਵੜਦੇ, ਰੋਜ਼ ਜੁੱਤ ਪਤਾਨ ਹੁੰਦਾ।
Punjabi News Corner ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਗੁਰਪ੍ਰੀਤ ਸਿੰਘ। ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਹੈ ਤੇ ਲੁਧਿਆਣਾ ਜ਼ਿਮਨੀ ਚੋਣ ਦਾ ਇਸ ਵੇਲੇ ਜੋ ਪ੍ਰਚਾਰ ਚੱਲ ਰਿਹਾ ਹੈ, ਉਸ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ congress ਪਾਰਟੀ ਦੇ ਵਿਧਾਇਕ ਪ੍ਰਗਟ ਸਿੰਘ। ਪ੍ਰਗਟ ਸਿੰਘ ਜੀ, ਕਿਵੇਂ ਦੇਖਦੇ ਹੋ ਮਾਹੌਲ ਲੁਧਿਆਣਾ ਜ਼ਿਮਨੀ ਚੋਣ ਦਾ ਤੇ ਪੰਜਾਬ ਦਾ ਇਸ ਵੇਲੇ ਜੋ ਚੱਲ ਰਿਹਾ?
ਦੇਖੋ, ਪੰਜਾਬ ਦਾ ਮਾਹੌਲ ਤਾਂ ਬਹੁਤਾ ਨਹੀਂ ਚੰਗਾ, ਪਰ ਜਿਹੜੀ ਜਿਮਨੀ ਚੋਣ ਹੈਗੀ ਆ ਉਹਦੇ ਵਿੱਚ ਬੇਸਿਕਲੀ ਮੈਨੂੰ ਲੱਗਦਾ ਲੋਕਾਂ ਦਾ ਜਿਹੜੀ ਆਮ ਆਦਮੀ ਪਾਰਟੀ ਆ ਉਹਦੇ ਪ੍ਰਤੀ ਕਿਤੇ ਨਾ ਕਿਤੇ ਨਜ਼ਰੀਆ ਬਦਲਿਆ ਹੋਇਆ ਜ਼ਰੂਰ ਲੱਗਦਾ।
ਹੂੰ। ਕਿਵੇਂ?
ਕਿਉਂਕਿ ਲੋਕੀ 3 3.5 ਸਾਲ ਦਾ ਸਮਾਂ ਹੋ ਗਿਆ, ਕਿਉਂਕਿ ਬਦਲਾਅ ਵਾਲੀ ਪਾਰਟੀ ਸੀ ਤੇ ਬਦਲਾਅ ਵਾਲੀ ਪਾਰਟੀ ਨੇ ਜਿਹੜੇ ਬਦਲਾਅ ਕੀਤੇ ਆ, ਉਹ ਬਦਲਾਅ ਸੋਸ਼ਲ ਮੀਡੀਆ ਤੇ ਤੇ ਮੀਡੀਆ ਤੇ ਤਾਂ ਜ਼ਰੂਰ ਦਿਖਦੇ ਆ, ਪਰ ਗਰਾਊਂਡ ਲੈਵਲ ਤੇ ਉਹ ਕਿਤੇ ਦਿਖਦੇ ਨਹੀਂ ਹੈ।
ਹੂੰ।
ਚਾਹੇ ਉਹ ਸਿੱਖਿਆ ਕ੍ਰਾਂਤੀ ਹੋਵੇ, ਚਾਹੇ ਯੁੱਧ ਨਸ਼ਿਆਂ ਵਿਰੁੱਧ ਹੋਵੇ, ਚਾਹੇ ਹੋਰ ਵੀ ਜੋ ਇਹ ਰੋਜ਼ ਕੰਮ ਕਰਦੇ, ਬੇਸਿਕਲੀ ਕੰਟੈਂਟ ਕ੍ਰੀਏਟ ਕਰਦੇ ਆ, ਉਹਨੂੰ ਫਿਰ 10, 15, 20 ਦਿਨ ਚਲਾਉਂਦੇ ਆ।
ਹੂੰ। ਹੂੰ।
ਐਕਚੁਅਲੀ ਅਸਲੀ ਇਹਨਾਂ ਦੀ ਐਕਸਪਰਟੀ ਇਹ ਹੈ, ਇਦੋਂ ਵੱਧ ਨਹੀਂ ਹੈਗੀ ਇਹ।
ਉਹ ਤਾਂ ਆਪਣੇ ਵੱਲੋਂ ਦਾਅਵੇ ਇਹੀ ਕਰਦੇ ਆ ਕਿ ਜਿੰਨਾ ਕੰਮ ਅਸੀਂ 3 ਸਾਲਾਂ 'ਚ ਕਰਤਾ, ਪਿਛਲੇ 70 ਸਾਲਾਂ 'ਚ ਨਹੀਂ ਹੋਇਆ।
ਨਹੀਂ, ਉਹ ਤਾਂ ਦੇਖੋ, ਇਹਨਾਂ ਨੂੰ ਇਹ ਭੁਲੇਖਾ, ਇਹਨਾਂ ਨੂੰ ਐਂ ਲੱਗਦਾ ਵੀ 2022 ਤੋਂ ਪਹਿਲਾਂ ਸ਼ਾਇਦ ਪੰਜਾਬ ਹੀ ਹੈ ਨਹੀਂ ਸੀਗਾ।
ਹੂੰ।
ਜਿੱਦਾਂ ਮੋਦੀ ਹੋਣਾਂ ਨੂੰ ਇਹ ਭੁਲੇਖਾ ਵੀ 2014 ਤੋਂ ਪਹਿਲਾਂ ਸ਼ਾਇਦ ਇੰਡੀਆ ਹੀ ਹੈ ਨਹੀਂ ਸੀਗਾ।
ਹੂੰ।
ਸੋ ਇਹ ਤਾਂ ਬੇਸਿਕਲੀ ਕਿਉਂਕਿ ਇਹ ਤਾਂ ਦਿੱਲੀ ਵਾਲੇ ਲੋਕ, ਇਹ ਦਿੱਲੀ ਵੀ ਕਹਿੰਦੇ ਹੁੰਦੇ ਸੀ ਵੀ ਜੇ ਸਾਡੇ ਕੰਮ ਕੀਤਾ ਤੇ ਸਾਨੂੰ ਵੋਟ ਪਾਇਓ, ਨਹੀਂ ਤਾਂ ਨਾ ਪਾਇਓ।
ਹੂੰ।
ਤੇ ਉੱਥੋਂ ਹੁਣ ਸਾਰੇ ਬਰੰਗ ਲਿਫਾਫੇ ਆ ਕੇ ਸਾਰੇ ਪੰਜਾਬ ਆ ਗਏ।
ਹੂੰ।
ਤੇ ਪੰਜਾਬ 'ਚ ਅਸਲੀ ਗੱਲ ਹੈ, ਮੈਨੂੰ ਤਾਂ ਜਿਹੜੀ ਅਫਸੋਸ ਇਸ ਗੱਲ ਦਾ ਹੁੰਦਾ ਕਿ ਜਿਹੜੇ ਸਾਡੇ 95 96 ਆ, ਇਹ ਬਿਲਕੁਲ ਗੁੰਗੇ ਬਣ ਕੇ, ਇਹਨਾਂ ਨੂੰ ਇਹਨਾਂ ਦੀ ਜੁਰਤ ਨਹੀਂ ਹੈ ਜਾਂ ਇਹ ਕਿਸੇ ਨੂੰ ਵੀ ਇਹ ਨਹੀਂ ਕਹਿ ਸਕਦੇ ਵੀ ਆਹ ਕੰਮ ਇੱਦਾਂ ਨਹੀਂ, ਇੱਦਾਂ ਠੀਕ ਹੈਗਾ।
ਹੂੰ
ਇਹਨਾਂ ਦੀ ਨਹੀਂ ਜੁਰਤ ਹੈਗੀ।
ਆਮ ਆਦਮੀ ਪਾਰਟੀ ਲੁਧਿਆਣਾ ਜ਼ਿਮਨੀ ਚੋਣ 'ਚ ਆਪਣੇ ਜਿਹੜੇ ਪ੍ਰਚਾਰ ਦੇ ਵਿੱਚ ਇਸਤੇਮਾਲ ਕਰ ਰਹੀ ਹੈ ਚੀਜ਼ਾਂ ਨੂੰ, ਸਰਕਾਰੀ ਤੰਤਰ ਨੂੰ ਲਾ ਲਈਏ ਜਾਂ ਫਿਰ ਉਹਨਾਂ ਦੇ ਜਿਹੜੇ ਵਰਕਰ ਨੇ ਉਹਨੂੰ।
ਬਹੁਤ ਲਾਰਜ ਸਕੇਲ ਤੇ, ਬਹੁਤ ਲਾਰਜ ਸਕੇਲ ਤੇ ਪੁਲਿਸ ਦਾ ਬਹੁਤ ਮਿਸਯੂਜ਼ ਹੋ ਰਿਹਾ। ਜਿੰਨੀ ਸਾਰੀ ਮਸ਼ੀਨਰੀ ਹੈਗੀ ਆ, ਉਹ ਟੋਟਲੀ ਇਸ ਕੰਮ ਤੇ ਲੱਗੀ ਹੈਗੀ ਆ ਵੀ ਅਸੀਂ ਇਹਨੂੰ ਮਿਸਯੂਜ਼ ਕਰਕੇ ਤਾਂ ਅਸੀਂ ਜਿਤਾਉਣਾ। ਜਦ ਬਈ 95 96 ਵੀ ਹੋ ਜਾਣਗੇ ਫਿਰ ਵੀ ਕੀ ਆ, but at the same time ਤੁਸੀਂ ਕਿਤੇ ਤਾਂ ਫੇਅਰ ਪਲੇ ਰੱਖੋ, ਕਿਤੇ ਤਾਂ ਡੈਮੋਕ੍ਰੇਸੀ ਦੀਆਂ ਕਦਰਾਂ ਕੀਮਤਾਂ ਰੱਖੋ।
ਹੂੰ ਜਿਹੜੀ ਗੱਲ ਤੁਸੀਂ ਆਪਣੇ ਟਵੀਟਾਂ 'ਚ ਕੀਤੀ ਪਿਛਲੇ ਦਿਨੀ ਕਿ ਦਿੱਲੀ ਵਾਲਿਆਂ ਦਾ ਕਬਜ਼ਾ ਪੰਜਾਬ 'ਤੇ ਹੋ ਰਿਹਾ, ਜਾਂ 120 ਮੁਲਾਜ਼ਮ ਜਿਹੜੇ ਪਨ ਮੀਡੀਆ 'ਚੋਂ ਕੱਢ ਦਿੱਤੇ ਗਏ, ਜਾਂ ਹੋਰ ਬਾਕੀ ਮਹਿਕਮਿਆਂ ਦੇ ਵਿੱਚ ਦਿੱਲੀ ਦੇ ਬੰਦੇ ਬਿਠਾਏ ਜਾ ਰਹੇ ਆ, ਆਮ ਆਦਮੀ ਪਾਰਟੀ ਤਾਂ ਇਹ ਤਰਕ ਦਿੰਦੀ ਹੈ, ਮੁੱਖ ਮੰਤਰੀ ਤਰਕ ਦਿੰਦੇ ਕਿ ਸਾਡੇ ਬੰਦੇ ਬਾਹਰਲੇ ਦੇਸ਼ਾਂ 'ਚ ਜਾ ਕੇ ਆਪਣਾ ਜਿਹੜਾ ਵਰਚਸਵ ਕਾਇਮ ਕਰਦੇ ਆ ਜਾਂ ਉੱਥੇ ਜਿੱਤ ਕੇ ਉਹ ਸਰਕਾਰਾਂ ਦੇ ਵਿੱਚ ਬੈਠਦੇ ਆ।
ਜਦੋਂ ਸਾਡੇ ਬੱਚੇ ਬੈਠੇ ਹੈਗੇ ਆ, ਸਾਡੇ ਮੀਡੀਆ ਦੇ ਹੋਰ ਬੱਚੇ ਬੈਠੇ ਹੈਗੇ ਆ, ਹੋਰ ਐਕਸਪਰਟ ਬੈਠੇ ਹੈਗੇ, ਸਾਨੂੰ ਉੱਥੋਂ ਲਿਆ ਕੇ ਇੰਪੋਰਟ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਹੂੰ ਹੂੰ
ਜੇ ਸਾਡੇ ਕੋਲ ਨਾ ਹੋਣ ਤਾਂ ਲਾ ਲਓ, ਜੇ ਕੋਈ ਬਹੁਤ ਵੱਡਾ ਕਿਸੇ ਨੇ ਕੱਦੂ 'ਚ ਤੀਰ ਮਾਰਿਆ ਹੋਵੇ ਤਾਂ ਫਿਰ ਲੈ ਆਓ, but at the same time ਜਦੋਂ ਤੁਸੀਂ ਸਾਡੇ ਬੱਚਿਆਂ ਦੀਆਂ ਨੌਕਰੀਆਂ ਵੀ ਖੋਹੀ ਜਾਵੋਗੇ।
ਹੂੰ
ਹੁਣ ਤੁਹਾਡੀ ਇਨਫੋਰਮੇਸ਼ਨ ਲਈ, ਹੁਣ ਜਿੰਨੇ ਪੁਲਿਸ ਅਫਸਰ ਸਸਪੈਂਡ ਕੀਤੇ ਸਾਰੇ ਪੰਜਾਬੀ ਤੇ ਸਾਰੇ ਸਿੱਖ ਹੈ,
ਹੂੰ
ਕਿਉਂਕਿ ਮੈਂ ਕਦੀ ਇਸ ਗੱਲ ਨੂੰ ਇੱਧਰ ਨੂੰ ਲੈ ਕੇ ਨਹੀਂ ਜਾਂਦਾ ਹੁੰਦਾ, but at the same time ਇਹਨਾਂ ਦੀ ਮਾਨਸਿਕਤਾ ਦਾ ਜਿਹੜਾ ਪੱਧਰ ਹੈਗਾ ਉਹ ਪੰਜਾਬ ਪ੍ਰਤੀ ਕੀ ਹੈਗਾ ਇਹ ਦਰਸਾਉਂਦਾ ਹੈ।
ਕੀ ਲੱਗਦਾ ਤੁਹਾਨੂੰ ਇਹਦੇ ਪਿੱਛੇ ਕੀ ਕਹਾਣੀ ਹੋ ਸਕਦੀ?
ਅਸਲੀ ਗੱਲ ਹੈ ਕਿ ਅਸਲੀ ਇਹਨਾਂ ਦਾ ਕੰਟਰੋਲ ਪੰਜਾਬ ਵਾਲਿਆਂ ਦਾ ਨਹੀਂ ਹੈਗਾ, ਉਹ ਦਿੱਲੀ ਵਾਲੇ ਪਿਓਰਲੀ। ਹੁਣ ਜਿਹੜੀ ਸਿੱਖਿਆ ਕ੍ਰਾਂਤੀ ਸੀਗੀ, ਮੰਨ ਲਓ ਪੰਜਾਬੀ ਨਹੀਂ ਕਦੀ ਬਾਥਰੂਮ ਦਾ ਉਦਘਾਟਨ ਕਰਦਾ, ਮੈਨੂੰ ਇੰਨਾ ਜ਼ਰੂਰ ਪਤਾ ਹੈਗਾ।
ਹੂੰ ਹੂੰ
ਸਾਡਾ ਤਾਂ ਪੰਚ ਵੀ ਨਹੀਂ ਕਰਦਾ। ਜੇ ਪੰਚ ਸਾਹਿਬ ਨੂੰ ਕਿਤੇ ਕਹਿ ਦਈਏ ਵੀ ਪੰਚ ਸਾਹਿਬ ਤੁਹਾਡਾ ਨਾਂ ਲਿਖ ਕੇ ਉਦਘਾਟਨ ਕਰ ਲਈਏ, ਉਹ ਕਹਿੰਦਾ ਯਾਰ ਇਹ ਤਾਂ ਰਹਿਣ ਦਿਓ, ਇੱਦਾਂ ਤਾਂ ਨਾ ਕਰੋ। ਇਹ ਉਹਨੂੰ ਸਿੱਖਿਆ ਕ੍ਰਾਂਤੀ ਬਣਾ ਕੇ ਬਹਿ ਗਏ।
ਅੱਜ ਕੱਲ੍ਹ ਪਹਿਲਾਂ ਜਿਵੇਂ ਉਹ ਚੱਲੀ ਸੀ, ਉਹ ਮਗਰੋਂ ਆ ਕੇ ਬਿਲਕੁਲ ਖਤਮ ਜੀ ਵਾਲਾ ਕੰਮ ਹੀ ਹੋ ਗਿਆ।
ਨਹੀਂ, ਉਹ ਤਾਂ ਫਿਰ ਇਹਨਾਂ ਨੂੰ ਖਹਿੜਾ ਛਡਾਉਣਾ ਔਖਾ ਹੋ ਗਿਆ, ਕਿਉਂਕਿ ਪੰਜਾਬ ਦੇ ਲੋਕਾਂ ਦੀ ਸਾਈਕੀ ਜਿੰਨਾ ਚਿਰ ਤੁਸੀਂ ਨਹੀਂ ਸਮਝਦੇ, ਓਨਾ ਚਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਗਰਾਊਂਡ ਲੈਵਲ 'ਤੇ ਪੋਸੀਬਲ ਨਹੀਂ ਹੈਗੀਆਂ।
ਹੂੰ
ਇਸੇ ਕਰਕੇ ਦੇਖੋ ਸੋਸ਼ਲ ਮੀਡੀਆ ਤੇ ਮੀਡੀਆ 'ਤੇ ਕੰਟਰੋਲ ਸੀਗਾ, 1200 ਕਰੋੜ ਦਾ ਬਜਟ ਬਣਾ ਲਿਆ ਇਹਨਾਂ ਨੇ, ਜਿਹੜਾ ਕਿ 100 ਕਰੋੜ ਤੋਂ ਕਦੀ ਵੱਧ ਨਹੀਂ ਸੀ ਹੁੰਦਾ।
ਹੂੰ
ਸੋ ਇਸ ਕਰਕੇ ਸਾਰਾ ਕੁਝ ਜਿਹੜਾ ਹੌਲੀ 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 ਲੋਕਾਂ ਦੇ ਸਾਹਮਣੇ ਆ ਰਿਹਾ ਵੀ ਭਾਈ ਜੋ ਇਹ ਦਿਖਾਉਂਦੇ ਆ ਉਹ ਐਕਚੁਅਲ ਹੈ ਨਹੀਂ ਗੇ।
ਹੂੰ ਜਿਹੜੀ ਚੀਜ਼
ਹੁਣ ਦੇਖੋ ਨਾ, ਆਹ ਜਿਹੜਾ ਸਾਡਾ ਆਹ ਜਿਹੜਾ ਲੋਕਲ ਹੁਣ ਅਰੋੜਾ ਜੀ ਹੈਗੇ ਆ, ਹੁਣ ਜਿਹੜੇ ਜਿੰਨੀਆਂ ਹੋਰਡਿੰਗ ਲੱਗੀਆਂ ਅਰੋੜਾ ਜੀ ਦੀ ਫੋਟੋ ਹੀ ਹੈ ਨਹੀਂ।
ਹਾਂਜੀ।
ਇਹਦਾ ਮਤਲਬ ਇਹ ਹੋਇਆ ਵੀ ਇਹਨਾਂ ਲਈ MLA ਹੈ ਨਹੀਂਗਾ, ਇਹ ਤਾਂ ਇੱਕ ਨਗ ਪੂਰਾ ਕਰਦੇ ਆ।
ਹੂੰ
ਇਹਦਾ ਮਤਲਬ ਤਾਂ ਇਹ ਹੋਇਆ ਵੀ MLA ਦੀ ਅਦਰਵਾਈਜ਼ ਕੋਈ ਵੈਲਿਊ ਨਹੀਂ ਹੈ।
ਜੇ ਅਰੋੜਾ ਸਾਹਿਬ ਦੀ ਫੋਟੋ ਵੀ ਹੈ ਨਹੀਂ, ਜਿਹੜਾ ਇੱਥੇ ਦਾ ਕੈਂਡੀਡੇਟ ਲੜ ਰਿਹਾ ਹੈਗਾ, ਉਹਦੇ ਵਿੱਚ ਵੀ kejriwal ਤੇ Bhagwantmann ਦੀ ਫੋਟੋ ਆ, ਤੀਜੇ ਬੰਦੇ ਦੀ ਕਿਸੇ ਦੀ ਫੋਟੋ ਹੈ ਨਹੀਂ ਔਰ ਨਾਂ ਵੀ ਹੈ ਨਹੀਂ।
ਤੁਹਾਨੂੰ ਲੱਗਦਾ ਕਿ ਇੱਕ ਚੀਜ਼ ਆਲੇ ਦੁਆਲੇ ਘੁਮਾਈ ਜਾ ਰਹੀ ਹੈ ਇੱਕ ਬੰਦੇ ਦੇ ਸਾਰਾ ਕੁਝ?
ਨੋ, ਡੈਫੀਨੇਟਲੀ ਉਹ ਤਾਂ ਪਿਓਰਲੀ ਕਿਉਂਕਿ ਡਿਕਟੇਟਰਸ਼ਿਪ ਹੈਗੀ ਆ ਤੇ ਔਰ ਇਹਨਾਂ ਦੀ ਜ਼ਰੂਰਤ ਨਹੀਂ ਹੈ ਵੀ ਇਹ ਕੋਈ ਚੱਜ ਦੀ ਗੱਲ ਉਹਨਾਂ ਨੂੰ ਡਿਸਕਸ ਵੀ ਕਰ ਸਕਦੇ ਹੋਣ, ਕਹਿ ਵੀ ਸਕਦੇ ਹੋਣ।
ਭਾਰਤ ਭੂਸ਼ਣ ਆਸ਼ੂ ਨੂੰ ਲੈ ਕੇ ਮੁੱਖ ਮੰਤਰੀ ਜਿਵੇਂ ਬਿਆਨ ਦਿੰਦੇ ਨੇ ਕਿ ਬਦਤਮੀਜ਼ੀ ਕਰਦੇ ਨੇ ਜਾਂ ਗੁੰਡਾਗਰਦੀ ਕਰਦੇ ਆ, ਇਸ ਤਰ੍ਹਾਂ ਦੇ ਇਲਜ਼ਾਮ ਆਸ਼ੂ ਤੇ ਲਾ ਰਹੇ ਨੇ ਉਹਨਾਂ ਦੇ ਵੀਡੀਓ।
ਐਕਚੁਅਲੀ ਇਲਜ਼ਾਮ ਤਾਂ ਇਹਨਾਂ ਨੇ 2000 ਕਰੋੜ ਦੇ ਵੀ ਲਾਏ ਸੀਗੇ। ਹਾਈ ਕੋਰਟ ਨੇ ਦੋਨੇ FIR quash ਕਰ ਦਿੱਤੀਆਂ ਤੇ 2 ਲੱਖ ਰੁਪਈਆ ਵੀ ਪ੍ਰੂਵ ਨਹੀਂ ਕਰ ਸਕੇ।
ਹੂੰ
2000 ਕਰੋੜ ਤੇ ਤੁਸੀਂ ਦੇਖੋ ਨਾ ਵੀ ਅਲਟੀਮੇਟਲੀ ਜਿਸ ਬੰਦੇ ਕੋਲ 2000 ਕਰੋੜ ਰੁਪਈਆ ਕਿਤੇ ਨਾ ਕਿਤੇ ਤਾਂ ਦਿਖੂਗਾ ਹੀ ਨਾ,
ਹੂੰ ਹੂੰ
ਕਿਤੇ ਨਾ ਕਿਤੇ ਤਾਂ ਦਿਖੂਗਾ ਹੀ ਨਾ। But at the same time ਨਹੀਂ ਕਰ ਸਕੇ। ਇਲਜ਼ਾਮ ਹੁਣ ਜਿੰਨੇ ਯਾਰ ਦੇਖੋ, ਮਤਲਬ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਉਹ ਬਈ ਕਾਹਦੀ ਕਾਹਦੀ ਗੁੰਡਾਗਰਦੀ? ਜੇ ਬੰਦਾ ਕੰਮ ਕਰਾਉਂਦਾ, ਧੱਕੇ ਧੱਕੇ ਨਾਲ ਆਪਣੇ ਲੋਕਾਂ ਦੇ ਕੰਮ ਕਰਾਉਂਦਾ ਤੇ ਬਿਊਰੋਕਰੈਟ ਡਰਦਾ ਉਹਦੇ ਕੋਲੋਂ, ਤੇ ਬਈ ਕਿਉਂ ਨਾ ਕਰਾਵੇ ਯਾਰ?
ਹੂੰ
ਕਿਉਂਕਿ ਇਹਦਾ ਮਤਲਬ ਇਹ ਹੋਇਆ ਵੀ ਆਪਣੇ ਹਲਕੇ ਦੇ ਲੋਕਾਂ ਦਾ ਕੰਮ ਨਾ ਕਰਾਵੇ।
congress ਪਾਰਟੀ ਤੇ ਇੱਕ ਇਹ ਵੀ ਇਲਜ਼ਾਮ ਲੱਗਦਾ ਕਿ ਆਪਣੇ ਹੀ ਆਪਣੇ ਨੂੰ ਹਰਾਉਂਦੇ ਆ, ਜਾਂ ਪ੍ਰਗਟ ਸਿੰਘ ਤੁਸੀਂ ਇੱਥੇ ਬੈਠੇ ਹੋ, ਜਾਂ rajawarring ਦਾ ਜਿਵੇਂ ਜ਼ਿਕਰ ਹੋਇਆ ਪਿਛਲੇ ਦਿਨਾਂ ਦੇ ਵਿੱਚ ਕਿ ਉਹ ਸ਼ਾਇਦ ਅੰਦਰੋਂ ਨਹੀਂ ਚਾਹੁੰਦੇ ਕਿ ਆਸ਼ੂ ਜਿੱਤ ਜੇ।
ਕੋਈ ਇਹੋ ਜਿਹੀ ਗੱਲ ਕੋਈ ਇਹੋ ਜਿਹੀ ਕੋਈ ਇਹੋ ਜਿਹੀ ਗੱਲ ਨਹੀਂ। ਦੇਖੋ, ਅੱਜ ਦੀ ਤਰੀਕ 'ਚ ਨਾ ਮੈਂ ਕਹਾਂ ਵੀ ਮੇਰੇ ਕਹੇ ਕੋਈ 10,000 ਵੋਟ ਉਹਨਾਂ ਪਰਾਂ ਹੋ ਜੂ, ਇੱਦਾਂ ਦਾ ਕੁਛ ਨਹੀਂ ਹੁੰਦਾ।
ਹੂੰ
ਲੋਕੀ ਹਰ ਇੰਡੀਪੈਂਡੈਂਟ ਹੈਗੇ ਆ। ਕਈ ਵਾਰੀ ਕਈਆਂ ਘਰਾਂ ਦੇ ਵਿੱਚ ਬੱਚੇ ਕਿਸੇ ਹੋਰ ਨੂੰ ਵੋਟ ਪਾ ਦਿੰਦੇ ਆ, ਜਿਹੜੇ ਬਜ਼ੁਰਗ ਆ ਕਿਸੇ ਹੋਰ ਨੂੰ ਵੋਟ ਪਾ ਦਿੰਦੇ।
ਹੂੰ
ਇਸ ਕਰਕੇ ਅੱਜ ਦੀ ਤਰੀਕ ਦੇ ਵਿੱਚ ਉਹ ਇੱਦਾਂ ਦੀਆਂ ਗੱਲਾਂ ਹੈ ਨਹੀਂ ਗੀਆਂ।
ਹੂੰ
ਇਹਦਾ ਇੱਕ ਪਰਸੈਪਸ਼ਨ ਕ੍ਰੀਏਟ ਕੀਤੀ ਜਾਂਦੀ ਆ ਬਹੁਤ। ਪਰਸੈਪਸ਼ਨ ਮੈਨੂੰ ਨਹੀਂ ਲੱਗਦਾ ਕੋਈ ਲੋਕੀ ਇੱਦਾਂ ਦੀ ਬਹੁਤੀ ਗੱਲ ਸਮਝਦੇ ਆ।
ਜਿਵੇਂ ਕਰਜ਼ੇ ਦੀ ਸੀਮਾ, ਲਗਾਤਾਰ ਕਰਜ਼ਾ ਵੱਧਦਾ ਜਾ ਰਿਹਾ ਪੰਜਾਬ ਦੇ ਸਿਰ ਤੇ, ਇਹਨੂੰ ਹੱਲ ਕੋਈ ਤੁਹਾਨੂੰ ਲੱਗਦਾ ਕਿ ਸਰਕਾਰ ਕੱਢ ਸਕਦੀ ਹੈ?
ਦੇਖੋ, ਇਹ ਬੇਸਿਕਲੀ ਦੇਖੋ, ਹਾਂ ਬਿਲਕੁਲ, ਦੇਖੋ ਇਹ ਗੱਲਾਂ ਬਾਤਾਂ ਨਾਲ ਨਹੀਂ, ਐਕਸਪਰਟਸ ਨੂੰ ਲੈ ਕੇ ਤਾਂ ਇਹ ਹੋ ਸਕਦਾ, ਕਿਉਂਕਿ ਇਹਨਾਂ ਨੇ ਤਾਂ ਹੁਣ ਕਰਜ਼ਾ ਲਿਮਟ ਵਧਾਉਣ ਤੋਂ ਇਲਾਵਾ ਇਹ ਕੋਈ ਕੰਮ ਨਹੀਂ ਕਰਦੇ।
ਹੂੰ ਹੂੰ
ਇਹਨਾਂ ਦਾ ਜਿਹੜਾ ਸੁਪਰੀਮੋ ਆ, ਉਹ ਕਹਿੰਦਾ ਸੀ ਨਾ ਵੀ 54,000 ਕਰੋੜ ਰੁਪਇਆ ਤੋਂ ਮੇਰੇ ਪਾਸ ਹੈ ਪਹਿਲੇ, ਠੀਕ ਹੈ ਨਾ?
ਹਾਂਜੀ।
ਉਹ ਫਿਰ ਕਿੱਥੇ ਗਿਆ 54,000 ਕਰੋੜ ਰੁਪਇਆ? ਉਹਦੇ ਤੋਂ ਇਲਾਵਾ 1.25 ਲੱਖ ਕਰੋੜ ਦਾ ਜਿਹੜਾ ਉਹ ਲੋਨ ਲੈ ਲਿਆ ਤੇ ਹੁਣ ਹੋਰ ਲੈਣ ਦੀ ਤਿਆਰੀ ਹੈਗੀ ਆ, ਰੋਜ਼ ਲੈਂਦੇ ਆ।
ਹੂੰ
ਸੋ ਇਸ ਕਰਕੇ ਪਿਓਰਲੀ ਇੱਕ ਮਤਲਬ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਇੱਕ ਇੱਕ ਵਾਰੀ ਝੂਠ ਬੋਲ ਕੇ 100 ਵਾਰੀ ਕਹਿ ਦੇਣਾ ਵੀ ਇਹ ਸੱਚ ਆ, ਸੱਚ ਆ, ਸੱਚ ਆ, ਉਹ ਸੱਚ ਮਨਾਉਣ ਦੀ ਕੋਸ਼ਿਸ਼ ਕਰਦੇ। ਪਰ ਪੰਜਾਬੀ ਇਮੋਸ਼ਨਲ ਹੈਗੇ ਆ, ਪਰ ਪੰਜਾਬੀ ਇੰਨੇ ਕਮਲੇ ਨਹੀਂ ਹੈਗੇ। ਇਮੋਸ਼ਨਲ ਹੈਗੇ ਆ, ਇਮੋਸ਼ਨਲੀ ਕਈ ਵਾਰੀ ਫੈਸਲੇ ਲੈ ਲੈਂਦੇ।
ਹੂੰ
ਹੁਣ ਉਹ ਫੈਸਲੇ ਇਮੋਸ਼ਨਲ ਸੀਗੇ ਨਾ ਜਿਹੜੇ 92 ਸੀਗੇ।
ਹੂੰ
ਮੈਂ ਨਹੀਂ ਕਹਿੰਦਾ ਪਿਛਲੀਆਂ ਸਰਕਾਰਾਂ ਨੇ ਕੋਈ ਗਲਤੀਆਂ ਨਹੀਂ ਕੀਤੀਆਂ, ਕੀਤੀਆਂ, but at the same time ਬੰਦਾ ਤਾਂ ਦੇਖ ਲਓ।
ਨਹੀਂ, ਤੁਹਾਨੂੰ ਲੱਗਦਾ ਕਿ congress ਪਾਰਟੀ ਤੋਂ ਵੀ ਮਾੜੀ ਸਰਕਾਰ ਹੈ?
ਨਹੀਂ, congress ਪਾਰਟੀ ਇਹਨਾਂ ਨਾਲੋਂ ਤਾਂ ਬਹੁਤ ਜ਼ਿਆਦਾ ਚੰਗੀ ਸੀ।
ਹੂੰ
ਮੈਂ ਨਹੀਂ ਕਹਿੰਦਾ ਅਸੀਂ ਗਲਤੀਆਂ ਨਹੀਂ ਕੀਤੀਆਂ, but at the same time ਇਹਨਾਂ ਨੇ ਤਾਂ ਉਹ ਕੰਮ ਕੀਤੇ ਆ ਜਿਹੜੇ 17 ਸਾਲਾਂ 'ਚ ਕਦੀ ਹੋਏ ਨਹੀਂ ਸੀਗੇ।
ਉਹ ਕਹਿੰਦੇ ਅਸੀਂ ਖੇਤਾਂ ਤੱਕ ਪਾਣੀ ਪਹੁੰਚਾਤਾ, ਟੇਲਾਂ ਤੱਕ, ਇਸ ਤਰ੍ਹਾਂ ਦੇ ਬਹੁਤ ਕੰਮ ਕੀਤੇ ਕਹਿੰਦੇ।
ਹਾਂ, ਮੈਂ ਤਾਂ ਕਹਿੰਦਾ ਇਹਨਾਂ ਨੇ ਉਹ ਕੰਮ ਕੀਤੇ ਜਿਹੜੇ 17 ਸਾਲਾਂ 'ਚ ਹੋਏ ਨਹੀਂ ਸੀਗੇ ਕਦੀ।
ਹੂੰ
ਇੰਨਾ ਟੈਰਰ, ਇੰਨਾ ਗੁੰਡਾਇਜ਼ਮ ਨਹੀਂ ਹੋਇਆ ਸੀਗਾ, ਪੁਲਿਸ ਰਾਜ ਨਹੀਂ ਬਣਿਆ ਸੀਗਾ,
ਹੂੰ
ਔਰ ਝੂਠੇ ਪਰਚੇ ਇੰਨੇ ਨਹੀਂ ਸੀ ਹੋਏ, ਇੰਨਾ ਕਰਜ਼ਾ ਨਹੀਂ ਸੀ ਹੋਇਆ, ਇੱਦਾਂ ਦੀ ਸਿੱਖਿਆ ਕ੍ਰਾਂਤੀ ਨਹੀਂ ਸੀ ਕਿਸੇ ਨੇ ਦੇਖੀ, ਇੱਦਾਂ ਦੀ ਸਿਹਤ ਕ੍ਰਾਂਤੀ ਨਹੀਂ ਸੀ ਕਿਸੇ ਨੇ ਦੇਖੀ। ਇਹ ਤਾਂ ਸਾਰਾ ਇਹ ਨਾ ਇਹ ਤਾਂ ਮਤਲਬ ਬਹੁਤ ਵਧੀਆ ਕੰਮ ਕਰ ਰਿਹਾ।
ਤੁਹਾਨੂੰ ਲੱਗਦਾ ਕਿ ਲੋਕ 2027 ਦੇ ਵਿੱਚ ਇਹ ਚੀਜ਼ਾਂ ਨੂੰ ਸਵੀਕਾਰ ਕਰਨਗੇ?
27 ਦੇ ਵਿੱਚ, 27 ਤਾਂ ਦੂਰ ਦੀ ਗੱਲ ਹੈ, ਇਹਨਾਂ ਦੇ MLA ਤਾਂ ਹੁਣ ਨਹੀਂ ਮਾਲਵੇ 'ਚ ਪਿੰਡਾਂ 'ਚ ਵੜਦੇ, ਰੋਜ਼ ਜੁੱਤ ਪਤਾਨ ਹੁੰਦਾ ਆ।
ਹੂੰ
6 ਮਹੀਨੇ ਲੰਘ ਤਾਂ ਲੈਣ ਦਿਓ, ਆ ਮਾੜਾ ਜਿਹਾ ਪੁਲਿਸ ਕਵਰ ਹਟਣ ਤਾਂ ਲੈਣ ਦਿਓ, ਇਹਨਾਂ ਦੇ ਹਾਲਾਤ ਦੇਖਿਓ ਕੀ ਬਣਨੇ ਆ।
ਹੂੰ
ਮੈਂ ਇਸ ਕਰਕੇ ਕਹਿੰਦਾ ਵੀ ਯਾਰ ਪੰਜਾਬ ਲਈ ਤਾਂ ਖੜ੍ਹ ਜਾਓ ਕਿਤੇ।
ਨਹੀਂ, ਜਿਹੜੀਆਂ ਗੱਲਾਂ ਪਹਿਲਾਂ 2022 ਤੋਂ Bhagwantmann ਕਰਦੇ ਰਹੇ, ਤੁਹਾਨੂੰ ਲੱਗਦਾ ਕਿ ਉਹ ਗੱਲਾਂ ਪੂਰੀ ਤਰ੍ਹਾਂ ਉਲਟ ਹੋ ਗਈਆਂ?
ਟੋਟਲੀ ਉਲਟ ਹੋ ਗਈਆਂ। ਐਜ਼ ਕਲਾਕਾਰ ਮੈਂ ਇਹਨੂੰ ਪਸੰਦ ਕਰਦਾ ਸੀ, ਇਹ ਤਾਂ ਟੋਟਲੀ ਬੇਸਿਕਲੀ ਮੈਨੂੰ ਲੱਗਦਾ ਟੋਟਲੀ ਦੂਸਰੇ ਪਾਸੇ ਚਲੇ ਗਏ।
ਹੂੰ ਕਮੀ ਕਿੱਥੇ ਰਹਿ ਗਈ ਤੁਹਾਨੂੰ ਲੱਗਦਾ ਹੈ? ਮੁੱਖ ਮੰਤਰੀ ਦੇ ਹੱਥ ਵਿੱਚ ਆਉਣ ਨਹੀਂ ਦਿੱਤੀ ਗਈ ਚੀਜ਼?
ਯਾਰ ਜੇ ਮੁੱਖ ਮੰਤਰੀ ਦੇ ਹੱਥ ਵਿੱਚ ਵੀ ਆਉਣ ਨਹੀਂ ਦਿੱਤੀ, ਫਿਰ ਮੁੱਖ ਮੰਤਰੀ ਬਣਨਾ ਕਾਹਦੇ ਲਈ ਆ?
ਹੂੰ
He has to understand and control. ਉਹਨੂੰ ਸਮਝਣ ਦੀ ਜ਼ਰੂਰਤ ਹੈ ਤੇ ਉਹਨੂੰ ਕੰਟਰੋਲ ਕਰਨ ਦੀ ਜ਼ਰੂਰਤ ਹੈਗੀ ਹੈ।
ਹੂੰ ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਪ੍ਰਗਟ ਸਿੰਘ, ਵਿਧਾਇਕ ਨੇ congress ਪਾਰਟੀ ਦੇ ਤੇ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਪ੍ਰਚਾਰ ਵੀ ਕਰ ਰਹੇ ਨੇ, ਤੇ ਜਿਸ ਤਰੀਕੇ ਦੇ ਪੰਜਾਬ ਦੇ ਇਸ ਵੇਲੇ ਹਾਲਾਤ ਨੇ ਜਾਂ ਫਿਰ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਜੋ ਕੁਝ ਚੱਲ ਰਿਹਾ ਉਸ ਦੇ ਬਾਰੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਬਾਕੀ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ Punjabi News Corner ਦੇ ਨਾਲ।